ਇੱਕ ਜਨਪ੍ਰੀਤ ਬਦਲ ਜਾਣਗੇ ਸਾਰੇ ਨਿਯਮ ਜੇਕਰ ਤੁਸੀਂ ਇਹ ਕੰਮ ਨਹੀਂ ਕਰਵਾਇਆ ਤਾਂ ਕਈ ਸਾਇਆਂ ਸੁਵਿਧਾਵਾਂ ਉਹ ਜਾਣਗੀਆਂ ਬੰਦ ਜੇਕਰ ਤੁਸੀਂ ਅਜੇ ਤੱਕ ਆਪਣਾ ਪੈਨ ਕਾਰਡ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕੀਤਾ ਤਾਂ ਹੁਣ ਇਹ ਖਬਰ ਤੁਹਾਡੇ ਲਈ ਬੇਹਦ ਖਾਸ ਹੋਣ ਵਾਲੀ ਹੈ ਬੇਹਦ ਜ਼ਰੂਰੀ ਹੈਗੀ ਹੈ ਸਾਵਧਾਨ ਹੋਣ ਦੀ ਲੋੜ ਹੈ ਕਿਉਂਕਿ ਜਿਹੜੀਆਂ ਤੁਹਾਨੂੰ ਆਧਾਰ ਕਾਰਡ ਤੇ ਪੈਨ ਕਾਰਡ ਦੇ ਨਾਲ ਜਿਹੜੀਆਂ ਸਹੂਤਾਵਾਂ ਮਿਲਦੀਆਂ ਨੇ ਉਹ ਸ਼ਾਇਦ ਬੰਦ ਹੋ ਸਕਣਾਂ ਜੇਕਰ ਤੁਸੀਂ ਜਦ ਤੱਕ ਆਪਣਾ ਪੈਨ ਕਾਰਡ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕੀਤਾ ਤਾਂ ਤੁਹਾਡੇ ਲਈ ਇਹ ਜ਼ਰੂਰੀ ਖਬਰ ਹੈ ਜੇਕਰ ਕੋਈ ਵਿਅਕਤੀ 31 ਦਸੰਬਰ 2025 ਤੱਕ ਆਪਣਾ ਪੈਨ ਕਾਰਡ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕਰਦਾ ਤਾਂ ਉਸ ਦਾ ਪੈਨ ਕਾਰਡ 1 ਜਨਵਰੀ 2000 26 ਤੋਂ ਇਨਐਕਟਿਵ ਹੋ ਜਾਵੇਗਾ ਯਾਨੀ ਕਿ ਕੰਮ ਕਰਨਾ ਬੰਦ ਹੋ ਜਾਵੇਗਾ ਹੁਣ ਅਸਲੀ ਇਹ ਕਿ ਟੈਕਸ ਬੂਡੀ ਦੇ ਅਨੁਸਾਰ ਜੇਕਰ ਤੁਹਾਡਾ ਪੈਨ ਕਾਰਡ ਜੋ ਕਿ ਪੈਨ ਨੰਬਰ ਹੈਗਾ ਉਹ ਇਨਐਕਟਿਵ ਹੋ ਜਾਂਦਾ ਹੈ ਤਾਂ ਤੁਸੀਂ ਆਈਟੀਆਰ ਫਾਈਲ ਨਹੀਂ ਕਰ ਸਕੋਗੇ ਤਾਂ ਟੈਕਸ ਰਿਫੰਡ ਦੀ ਪ੍ਰਕਿਰਿਆ ਨਹੀਂ ਹੋਵੇਗੀ ਤੁਹਾਡੀ ਤਨਖਾਹ ਬੰਦ ਹੋ ਸਕਦੀ ਹੈ ਅਤੇ ਤੁਹਾਡੇ SIP ਯਾਨੀ ਕਿ ਨਿਵੇਸ਼ ਯੋਜਨਾਵਾ ਜੋ ਕਿ ਅਸਫਲ ਹੋ ਸਕਦੇ ਨੇ ਇਸ ਤੋਂ ਇਲਾਵਾ ਬੈਂਕ ਤੁਹਾਡੇ ਲੈਣ-ਦੇਣ ਅਤੇ ਨਿਵੇਸ਼ਾਂ ਨੂੰ ਵੀ ਰੋਕ ਸਕਦੇ ਨੇ ਤਾਂ ਬਹੁਤ ਸਾਰੀਆਂ ਪਰੇਸ਼ਾਨੀਆਂ ਤੁਹਾਨੂੰ ਚਲਣੀਆਂ ਪੈ ਸਕਦੀਆਂ ਨੇ ਤਾਂ ਜੇਕਰ ਤੁਸੀਂ ਹਜੇ ਵੀ ਆਪਣਾ ਪੈਨ ਕਾਰਡ ਨਾਲ ਅਧਾਰ ਕਾਰਡ ਨਾਲ ਲਿੰਕ ਨਹੀਂ ਕੀਤਾ ਤਾਂ ਹੁਣੇ ਜਾਓ ਅਧਾਰ ਕਾਰਡ ਨਾਲ ਲਿੰਕ ਕਰੋ ਬੇਸ਼ੱਕ ਤੁਸੀਂ ਘਰ ਬੈਠੇ ਔਨਲਾਈਨ ਵੀ ਕਰ ਸਕਦੇ ਹੋ ਜੇਕਰ ਤੇ ਕਾਫੇ ਜਾਂ ਫਿਰ ਸੇਵਾ ਕੇਂਦਰ ਜਾ ਕੇ ਕਰਵਾਉਣਾ ਉਹ ਵੀ ਤੁਸੀਂ ਕਰਵਾ ਸਕਦੇ ਹੋ ਇਸ ਦੇ ਲਈ ਜ਼ਰੂਰੀ ਇਹ ਹੈ ਕਿ ਉਹ ਵਿਖਤੀਆਂ ਸਮੱਸਿਆਵਾਂ ਤੋਂ ਬਚਣ ਦੇ ਲਈ ਹਰ ਕੋਈ ਆਪਣੇ ਪੈਨ ਨੂੰ ਆਧਾਰ ਦੇ ਨਾਲ ਲਿੰਕ ਕਰ ਰਿਹਾ ਧਿਆਨ ਦੇਣ ਯੋਗ ਹੈ ਕਿ ਪੈਨ ਆਧਾਰ ਲਿੰਕਿੰਗ ਹੁਣ ਮੁਫਤ ਨਹੀਂ ਹੈ ਤੁਹਾਡੇ ਪੈਨ ਅਤੇ ਆਧਾਰ ਨੂੰ ਲਿੰਕ ਕਰਨ ਦੇ ਲਈ 1000 ਰੁਪਏ ਦੀ ਫੀਸ ਦੇਣੀ ਪਵੇਗੀ ਜੇਕਰ ਤੁਹਾਡਾ ਪੈਨ ਅਯੋਗ ਹੋ ਜਾਂਦਾ ਹੈ ਤਾਂ ਇਸ ਨੂੰ ਦੁਬਾਰਾ ਜੋ ਕਿ ਰਿਐਕਟਿਵ ਕਰਨ ਦੇ ਵਿੱਚ ਲਗਭਗ 30 ਦਿਨ ਲੱਗ ਸਕਦੇ ਨੇ ਤਾਂ ਬੇਹਜ਼ੂਰੀ ਅਪਡੇਟ ਹੈ ਕਿ ਜੇਕਰ ਤੁਸੀਂ ਅਜੇ ਤੱਕ ਆਪਣਾ ਪੈਨ ਕਾਰਡ ਆਧਾਰ ਕਾਰਡ ਨਾਲ ਲਿੰਕ ਨਹੀਂ ਕਰਵਾਇਆ ਤਾਂ ਹੁਣ ਜਾ ਕੇ ਤੁਸੀਂ ਆਧਾਰ ਕਾਰਡ ਦੇ ਨਾਲ ਲਿੰਕ ਕਰਵਾ ਲਓ ਹਾਲਾਂਕਿ ਇਹ ਖਬਰ ਇਹ ਅਪਡੇਟ ਤੁਹਾਨੂੰ ਬਹੁਤ ਸਮੇਂ ਤੋਂ ਪਹਿਲਾਂ ਦਿੱਤੀ ਜਾ ਰਹੀ ਹੈ ਪਰ ਹਜੇ ਵੀ ਬਹੁਤ سارے ਅਜਿਹੇ ਲੋਕ ਨੇ ਜੋ ਕਿ ਆਪਣੇ ਪੈਨ ਕਾਰਡ ਨੂੰ ਅ ਇਹ ਦਰਕਾਰਾ ਲਿੰਕ ਕਰਨ ਦੇ ਲਈ ਗੁਰੇਸ਼ ਕਰ ਰਹੇ ਨੇ ਉਸ ਨੂੰ ਹਲਕੇ ਦੇ ਵਿੱਚ ਲੈ ਰਹੇ ਨੇ ਪਰ 1 ਜਨਵਰੀ ਤੋਂ ਇਹ ਨਿਯਮ ਜਿਹੜੇ ਕਿ ਬਦਲ ਜਾਣਗੇ ਜਿਹੜਿਆ ਤੁਹਾਨੂੰ ਸੁਵਿਧਾਵਾਂ ਮਿਲ ਰਹੀਆਂ ਨੇ ਪੈਨ ਕਾਰਡ ਦੇ ਥਰੂ ਉਹ ਤੁਹਾਨੂੰ ਮਿਲਨੀ ਬੰਦ ਹੋ ਸਕਦੀਆਂ ਨੇ 1 ਜਨਵਰੀ ਤੋਂ ਬਦਲ ਜਾਣਗੇ ਇਹ ਸਾਰੇ ਨਿਯਮ ਜੇਕਰ ਤੁਸੀਂ ਇਹ ਕੰਮ ਨਹੀਂ ਕਰਵਾਇਆ ਤਾਂ ਕਈ ਸਾਰੀਆਂ ਸੁਵਿਧਾਵਾਂ ਉਹ ਜਾਣਗੀਆਂ ਬੰਦ ਜੇਕਰ ਤੁਸੀਂ ਅਜੇ ਤੱਕ ਆਪਣਾ ਪੈਨ ਕਾਰਡ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕੀਤਾ ਤਾਂ ਹੁਣ ਇੱਕ ਖਬਰ ਤੁਹਾਡੇ ਲਈ ਬੇहद ਖਾਸ ਹੋਣ ਵਾਲੀ ਹੈ ਬੇहद ਜ਼ਰੂਰੀ ਹੈਗੀ ਹੈ ਸਾਵਧਾਨ ਹੋਣ ਦੀ ਲੋੜ ਹੈ ਕਿਉਂਕਿ ਜਿਹੜੀਆਂ ਤੁਹਾਨੂੰ ਆਧਾਰ ਕਾਰਡ ਤੇ ਪੈਨ ਕਾਰਡ ਦੇ ਨਾਲ ਜਿਹੜੀਆਂ ਸਹੂਤਾਵਾਂ ਮਿਲਦੀਆਂ ਨੇ ਉਹ ਸ਼ਾਇਦ ਬੰਦ ਹੋ ਸਕਿਆ ਜੀ ਹਾਂ ਜੇਕਰ ਤੁਸੀਂ ਅਜੇ ਤੱਕ ਆਪਣਾ ਪੈਨ ਕਾਰਡ ਆਧਾਰ ਕਾਰਡ ਦੇ ਨਾਲ ਲਿੰਕ नहीं किया ता ता ਤੁਹਾਡੇ ਲਈ ਇਹ ਜ਼ਰੂਰੀ ਖਬਰ ਹੈ ਜੇਕਰ ਕੋਈ ਵਿਅਕਤੀ 31 ਦਸੰਬਰ 2025 ਤੱਕ ਆਪਣਾ ਪੈਨ ਕਾਰਡ ਆਧਾਰ ਕਾਰਡ ਨਾਲ ਲਿੰਕ ਨਹੀਂ ਕਰਦਾ ਤਾਂ ਉਸ ਦਾ ਪੈਨ ਕਾਰਡ 1 ਜਨਵਰੀ 2026 ਤੋਂ ਇਨਐਕਟਿਵ ਹੋ ਜਾਵੇਗਾ ਯਾਨੀ ਕਿ ਕੰਮ ਕਰਨਾ ਬੰਦ ਹੋ ਜਾਵੇਗਾ ਤੁਹਾਨੂੰ ਦੱਸਿਆ ਕਿ ਟੈਕਸ ਬੁਡੀ ਦੇ ਅਨੁਸਾਰ ਜੇਕਰ ਤੁਹਾਡਾ ਪੈਨ ਕਾਰਡ ਜੋ ਕਿ ਪੈਨ ਨੰਬਰ ਹੈਗਾ ਉਹ ਇਨੈਕਟਿਵ ਹੋ ਜਾਂਦਾ ਹੈ ਤਾਂ ਤੁਸੀਂ ਆਈਟੀਆਰ ਫਾਈਲ ਨਹੀਂ ਕਰ ਸਕੋਗੇ ਤਾਂ ਟੈਕਸ ਰਿਫੰਡ ਦੀ ਪ੍ਰਕਿਰਿਆ ਨਹੀਂ ਹੋ ਗਈ ਤੁਹਾਡੀ ਤਨਖਾਹ ਬੰਦ ਹੋ ਸਕਦੀ ਹੈ ਅਤੇ ਤੁਹਾਡੇ ਐਸ ਆਈਪੀ ਯਾਨੀ ਕਿ ਨਿਵੇਸ਼ ਯੋਜਨਾਵਾਂ ਅਜੋ ਕਿ ਅਸਫਲ ਹੋ ਸਕਦੇ ਨੇ ਇਸ ਤੋਂ ਇਲਾਵਾ ਬੈਂਕ ਤੁਹਾਡੇ ਲੈਣ-ਦੇਣ ਅਤੇ ਨਿਵੇਸ਼ਾਂ ਨੂੰ ਵੀ ਰੋਕ ਸਕਦੇ ਨੇ ਤਾਂ ਬਹੁਤ ਸਾਰੀਆਂ ਪਰੇਸ਼ਾਨੀਆਂ ਤੁਹਾਨੂੰ ਚਲਣੀਆਂ ਪੈ ਸਕਦੀਆਂ ਨੇ ਤਾਂ ਜੇਕਰ ਤੁਸੀਂ ਹਜੇ ਵੀ ਆਪਣਾ ਪੈਨ ਕਾਰਡ ਅਧਾਰ ਕਾਰਡ ਨਾਲ ਲਿੰਕ ਨਹੀਂ ਕੀਤਾ ਤਾਂ ਹੁਣੇ ਜਾਓ ਅਧਾਰ ਕਾਰਡ ਨਾਲ ਲਿੰਕ ਕਰੋ ਬੇਸ਼ੱਕ ਤੁਸੀਂ ਘਰ ਬੈਠੇ ਔਨਲਾਈਨ ਵੀ ਕਰ ਸਕਦੇ ਹੋ ਜੇਕਰ ਤੇ ਕਾਫੇ ਜਾਂ ਫ੍ਰੀ ਸੇਵਾ ਕੇੰਦਰ ਚਾਕੇ ਕਰੋਨਾ ਉਹ ਵੀ ਤੁਸੀਂ ਕਰਵਾ ਸਕਦੇ ਹੋ ਇਸ ਦੇ ਲਈ ਜ਼ਰੂਰੀ ਇਹ ਹੈ ਕਿ ਉਹ ਵਿਖਤੀਆਂ ਸਮੱਸਿਆਵਾਂ ਤੋਂ ਬਚਣ ਦੇ ਲਈ ਹਰ ਕੋਈ ਆਪਣੇ ਪੈਨ ਨੂੰ ਆਧਾਰ ਦੇ ਨਾਲ ਲਿੰਕ ਕਰ ਰਿਹਾ ਧਿਆਨ ਦੇਣ ਯੋਗ ਹੈ ਕਿ ਪੈਨ ਆਧਾਰ ਲਿੰਕਿੰਗ ਹੁਣ ਮੁਫਤ ਨਹੀਂ ਹੈ ਤੁਹਾਡੇ ਪੈਨ ਅਤੇ ਆਧਾਰ ਨੂੰ ਲਿੰਕ ਕਰਨ ਦੇ ਲਈ 1000 ਰੁਪਏ ਦੀ ਫੀਸ ਦੇਣੀ ਪਵੇਗੀ ਜੇਕਰ ਤੁਹਾਡਾ ਪੈਨ ਅਯੋਗ ਹੋ ਜਾਂਦਾ ਹੈ ਤਾਂ ਇਸ ਨੂੰ ਦੁਬਾਰਾ ਜੋ ਕਿ ਰਿਐਕਟਿਵ ਕਰਨ ਦੇ ਵਿੱਚ ਲਗਭਗ 30 ਦਿਨ ਲੱਗ ਸਕਦੇ ਨੇ ਤਾਂ ਬੇਹਜ਼ੂਰੀ ਅਪਡੇਟ ਹੈ ਕਿ ਜੇਕਰ ਤੁਸੀਂ ਅਜੇ ਤੱਕ ਆਪਣਾ ਪੈਨ ਕਾਰਡ ਆਧਾਰ ਕਾਰਡ ਨਾਲ ਲਿੰਕ ਨਹੀਂ ਕਰਵਾਇਆ ਤਾਂ ਹੁਣੇ ਜਾ ਕੇ ਤੁਸੀਂ ਆਧਾਰ ਕਾਰਡ ਦੇ ਨਾਲ ਲਿੰਕ ਕਰਵਾ ਲਓ ਹਾਲਾਂਕਿ ਇਹ ਖਬਰ ਇਹ ਅਪਡੇਟ ਤੁਹਾਨੂੰ ਬਹੁਤ ਸਮੇਂ ਤੋਂ ਪਹਿਲਾਂ ਦਿੱਤੀ ਜਾ ਰਹੀ ਹੈ ਪਰ ਹਾਜੇ ਵੀ ਬਹੁਤ ਸਾਰੇ ਅਜਿਹੇ ਲੋਕ ਨੇ ਜੋ ਕਿ ਆਪਣੇ ਪੈਨ ਕਾਰਡ ਨੂੰ ਅ ਤਰਕੜਾ ਲਿੰਕ ਕਰਨ ਦੇ ਲਈ ਗੁਣੇਸ਼ ਕਰ ਰਹੇ ਨੇ ਉਸ ਨੂੰ ਹਲਕੇ ਦੇ ਵਿੱਚ ਲੈ ਰਹੇ ਨੇ ਪਰ 1 ਜਨਵਰੀ ਤੋਂ ਇਹ ਨਿਯਮ ਜਿਹੜੇ ਕਿ ਬਦਲ ਜਾਣਗੇ ਜਿਹੜੀਆਂ ਤੁਹਾਨੂੰ ਉਸ ਸੁਵਿਧਾਵਾਂ ਮਿਲ ਰਿਆ ਨੇ ਪੈਨ ਕਾਰਡ ਦੇ ਥਰੂ ਉਹ ਤੁਹਾਨੂੰ ਮਿਲਨੀ ਆ ਬੰਦ ਹੋ ਸਕਦੀਆਂ ਨੇ 1 ਜਨਵਰੀ ਤੋਂ ਬਦਲ ਜਾਣਗੇ ਇਹ ਸਾਰੇ ਨਿਯਮ ਜੇਕਰ ਤੁਸੀਂ ਇਹ ਕੰਮ ਨਹੀਂ ਕਰਵਾਇਆ ਤਾਂ ਕਈ ਸਾਰੀਆਂ ਸੁਵਿਧਾਵਾਂ ਉਹ ਜਾਣ ਗਿਆ ਬੰਦ ਜੇਕਰ ਤੁਸੀਂ ਅਜੇ ਤੱਕ ਆਪਣਾ ਪੈਨ ਕਾਰਡ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕੀਤਾ ਤਾਂ ਹੁਣ ਇੱਕ ਖਬਰ ਤੁਹਾਡੇ ਲਈ ਬੇਹਦ ਖਾਸ ਹੋਣ ਵਾਲੀ ਹੈ ਬੇਹਦ ਜ਼ਰੂਰੀ ਹੈ ਇਹ ਸਾਵਧਾਨ ਹੋਣ ਦੀ ਲੋੜ ਹੈ ਕਿਉਂਕਿ ਜਿਹੜੀਆਂ ਤੁਹਾਨੂੰ ਆਧਾਰ ਕਾਰਡ ਤੇ ਪੈਨ ਕਾਰਡ ਦੇ ਨਾਲ ਜਿਹੜੀਆਂ ਸਹੂਤਾਵਾਂ ਮਿਲਦੀਆਂ ਨੇ ਉਹ ਸ਼ਾਇਦ ਬੰਦ ਹੋ ਸਕਦੇ ਹਨ ਜੇਕਰ ਤੁਸੀਂ ਅਜੇ ਤੱਕ ਆਪਣਾ ਪੈਨ ਕਾਰਡ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕੀਤਾ ਤਾਂ ਤੁਹਾਡੇ ਲਈ ਇਹ ਜ਼ਰੂਰੀ ਖਬਰ ਹੈ ਜੇਕਰ ਕੋਈ ਵਿਅਕਤੀ 31 ਦਸੰਬਰ 2025 ਤੱਕ ਆਪਣਾ ਪੈਨ ਕਾਰਡ ਆਧਾਰ ਕਾਰਡ ਨਾਲ ਲਿੰਕ ਨਹੀਂ ਕਰਦਾ ਤਾਂ ਉਸ ਦਾ ਪੈਨ ਕਾਰਡ 1 ਜਨਵਰੀ 2026 ਤੋਂ ਇਨਐਕਟਿਵ ਹੋ ਜਾਵੇਗਾ ਯਾਨੀ ਕਿ ਕੰਮ ਕਰਨਾ ਬੰਦ ਹੋ ਜਾਵੇਗਾ ਹੁਣ ਦੱਸ ਦिए ਕਿ ਟੈਕਸ ਬੂਡੀ ਦੇ ਅਨੁਸਾਰ ਜੇਕਰ ਤੁਹਾਡਾ ਪੈਨ ਕਾਰਡ ਜੋ ਕਿ ਪੈਨ ਨੰਬਰ ਹੈਗਾ ਉਹ ਇਨਐਕਟਿਵ ਹੋ ਜਾਂਦਾ ਹੈ ਤਾਂ ਤੁਸੀਂ ITR फाइल नहीं कर सकोगे तो टैक्स रिफंड दी प्रक्रिया नहीं होएगी। ਤੁਹਾਡੀ ਤਨਖਾਹ ਬੰਦ ਹੋ ਸਕਦੀ ਹੈ ਅਤੇ ਤੁਹਾਡੇ SIP یعنی ਕਿ ਨਿਵੇਸ਼ ਯੋਜਨਾਵਾਂ ਜੋ ਕਿ ਅਸਫਲ ਹੋ ਸਕਦੇ ਨੇ। ਇਸ ਤੋਂ ਇਲਾਵਾ ਬੈਂਕ ਤੁਹਾਡੇ ਲੈਣ-ਦੇਣ ਅਤੇ ਨਿਵੇਸ਼ਾਂ ਨੂੰ ਵੀ ਰੋਕ ਸਕਦੇ ਨੇ। ਤਾਂ ਬਹੁਤ ਸਾਰੀਆਂ ਪਰੇਸ਼ਾਨੀਆਂ ਤੁਹਾਨੂੰ ਚਲਣੀਆਂ ਪੈ ਸਕਦੀਆਂ ਨੇ। ਨਹੀਂ ਤਾਂ ਜੇਕਰ ਤੁਸੀਂ ਹਜੇ ਵੀ ਆਪਣਾ ਪੈਨ ਕਾਰਨ ਦਾ ਰਕਾਰਡ ਨਾਲ ਲਿੰਕ ਨਹੀਂ ਕੀਤਾ ਤਾਂ ਹੁਣੇ ਜਾਓ ਆਧਾਰ ਕਾਰਡ ਨਾਲ ਲਿੰਕ ਕਰੋ ਬੇਸ਼ੱਕ ਤੁਸੀਂ ਘਰ ਬੈਠੇ ਆਨਲਾਈਨ ਵੀ ਕਰ ਸਕਦੇ ਹੋ ਜੇ ਕਿਤੇ ਕੈਫੇ ਜਾਂ ਫਿਰ ਸੇਵਾ ਕੇਂਦਰ ਜਾ ਕੇ ਕਰਵਾਉਣਾ ਹੈ ਉਹ ਵੀ ਤੁਸੀਂ ਕਰਵਾ ਸਕਦੇ ਹੋ ਇਸ ਲਈ ਜ਼ਰੂਰੀ ਇਹ ਹੈ ਕਿ ਉਹ ਵਿਖਤ ਦੀਆਂ ਸਮੱਸਿਆਵਾਂ ਤੋਂ ਬਚਣ ਲਈ ਹਰ ਕੋਈ ਆਪਣੇ ਪੈਨ ਨੂੰ ਆਧਾਰ ਦੇ ਨਾਲ ਲਿੰਕ ਕਰ ਰਿਹਾ ਹੈ ਧਿਆਨ ਦੇਣ ਯੋਗ ਹੈ ਕਿ ਪੈਨ ਅਧਾਰ ਲਿੰਕਿੰਗ ਹੁਣ ਮੁਫਤ ਨਹੀਂ ਹੈ ਤੁਹਾਡੇ ਪੈਨ ਅਤੇ ਅਧਾਰ ਨੂੰ ਲਿੰਕ ਕਰਨ ਦੇ ਲਈ 1000 ਰੁਪਏ ਦੀ ਫੀਸ ਦੇਣੀ ਪਵੇਗੀ ਜੇਕਰ ਤੁਹਾਡਾ ਪੈਨ ਅਯੋਗ ਹੋ ਜਾਂਦਾ ਹੈ ਤਾਂ ਇਸ ਨੂੰ ਦੁਬਾਰਾ ਜੋ ਕਿ ਰੀਐਕਟਿਵ ਕਰਨ ਦੇ ਵਿੱਚ ਲਗਭਗ 30 ਦਿਨ ਲੱਗ ਸਕਦੇ ਨੇ ਤਾਂ ਬੇਹਜ਼ੂਰੀ ਅਪਡੇਟ ਹੈ ਕਿ ਜੇਕਰ ਤੁਸੀਂ ਅੱਜ ਤੱਕ ਆਪਣਾ ਪੈਨ ਕਾਰਡ ਧਾਰਕ ਨਾਲ ਲਿੰਕ ਨਹੀਂ ਕਰਵਾਇਆ ਤਾਂ ਹੁਣ ਜਾ ਕੇ ਤੁਸੀਂ ਧਾਰਕਾਡ ਦੇ ਨਾਲ ਲਿੰਕ ਕਰਵਾ ਲਓ ਹਾਲਾਂਕਿ ਇਹ ਖਬਰ ਇਹ ਅਪਡੇਟ ਤੁਹਾਨੂੰ ਬਹੁਤ ਸਮੇਂ ਤੋਂ ਪਹਿਲਾਂ ਦਿੱਤੀ ਜਾ ਰਹੀ ਹੈ ਪਰ ਹਜੇ ਵੀ ਬਹੁਤ ਸਾਰੇ ਅਜਿਹੇ ਲੋਕ ਨੇ ਜੋ ਕਿ ਆਪਣੇ ਪੈਨ ਕਾਰਡ ਨੂੰ ਆਧਾਰ ਕਾ ਨਾਲ ਲਿੰਕ ਕਰਨ ਦੇ ਲਈ ਗੁレਸ਼ ਕਰ ਰਹੇ ਨੇ ਉਸ ਨੂੰ ਹਲਕੇ ਦੇ ਵਿੱਚ ਲੈ ਰਹੇ ਨੇ ਪਰ 1 ਜਨਵਰੀ ਤੋਂ ਇਹ ਨਿਯਮ ਜਿਹੜੇ ਕਿ ਬਦਲ ਜਾਣਗੇ ਜਿਹੜਿਆ ਤੁਹਾਨੂੰ ਸਹੂਿਦਾਵਾਂ ਮਿਲ ਰਹੀਆਂ ਨੇ ਪੈਨ ਕਾਰਡ ਦੇ ਥਰੂ ਉਹ ਤੁਹਾਨੂੰ ਮਿਲਨੀ ਬੰਦ ਹੋ ਸਕਦੀਆਂ ਨੇ ਇਕ ਜਨਪ੍ਰੀਤ ਬਦਲ ਜਾਣਗੇ ਇਹ ਸਾਰੇ ਨਿਯਮ ਜੇਕਰ ਤੁਸੀਂ ਇਹ ਕੰਮ ਨਹੀਂ ਕਰਵਾਇਆ ਤਾਂ ਕਈ ਸਾਰੀ ਸੁਵਿਧਾਵਾਂ ਹੋ ਜਾਣਗੀਆਂ ਬੰਦ ਜੇਕਰ ਤੁਸੀਂ ਅਜੇ ਤੱਕ ਆਪਣਾ ਪੈਨ ਕਾਰਡ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕੀਤਾ ਤਾਂ ਹੁਣ ਇੱਕ ਖਬਰ ਤੁਹਾਡੇ ਲਈ ਬੇਹਦ ਖਾਸ ਹੋਣ ਵਾਲੀ ਹੈ ਬੇਹਦ ਜ਼ਰੂਰੀ ਹੈਗੀ ਹੈ ਸਾਵਧਾਨ ਹੋਣ ਦੀ ਲੋੜ ਹੈ ਕਿਉਂਕਿ ਜਿਹੜੀਆਂ ਤੁਹਾਨੂੰ ਆਧਾਰ ਕਾਰਡ ਤੇ ਆ ਪੈਨ ਕਾਰਡ ਦੇ ਨਾਲ ਜਿਹੜੀਆਂ ਸਹੂਤਾਵਾਂ ਮਿਲਦੀਆਂ ਨੇ ਉਹ ਸ਼ਾਇਦ ਬੰਦ ਹੋ ਸਕਿਆ ਜੇ ਹਾਂ ਜੇਕਰ ਤੁਸੀਂ ਜਦ ਤੱਕ ਆਪਣਾ ਪੈਨ ਕਾਰਡ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕੀਤਾ ਤਾਂ ਤੁਹਾਡੇ ਲਈ ਇਹ ਜ਼ਰੂਰੀ ਖਬਰ ਹੈ ਜੇਕਰ ਕੋਈ ਵਿਅਕਤੀ 31 ਦਸੰਬਰ ਤੋਂ 25 ਤੱਕ ਆਪਣਾ ਪੈਨ ਕਾਰਡ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕਰਦਾ ਤਾਂ ਉਸ ਦਾ ਪੈਨ ਕਾਰਡ 1 ਜਨਵਰੀ 2000 26 ਤੋਂ ਇਨਐਕਟਿਵ ਹੋ ਜਾਵੇਗਾ ਯਾਨੀ ਕਿ ਕੰਮ ਕਰਨਾ ਬੰਦ ਹੋ ਜਾਵੇਗਾ ਤੁਹਾਨੂੰ ਦੱਸਦੀ ਹਾਂ ਕਿ ਟੈਕਸ ਬੂਡੀ ਦੇ ਅਨੁਸਾਰ ਜੇਕਰ ਤੁਹਾਡਾ ਪੈਨ ਕਾਰਡ ਜੋ ਕਿ ਪੈਨ ਨੰਬਰ ਹੈਗਾ ਉਹ ਇਨਐਕਟਿਵ ਹੋ ਜਾਂਦਾ ਹੈ ਤਾਂ ਤੁਸੀਂ ਆਈਟੀਆਰ ਫਾਈਲ ਨਹੀਂ ਕਰ ਸਕੋਗੇ ਤਾਂ ਟੈਕਸ ਰਿਫੰਡ ਦੀ ਪ੍ਰਕਿਰਿਆ ਨਹੀਂ ਪੂਰੀ ਹੋਗੀ ਤੁਹਾਡੀ ਤਨਖਾਹ ਬੰਦ ਹੋ ਸਕਦੀ ਹੈ ਅਤੇ ਤੁਹਾਡੇ एसआईपी यानी कि निवेश योजनावा जो कि असफल हो सकती है इसके अलावा बैंक ਤੁਹਾਡੇ ਲੈਣ ਦੇਣ ਅਤੇ ਨਿਵੇਸ਼ਾਂ ਨੂੰ ਵੀ ਰੋਕ ਸਕਦੇ ਨੇ ਤਾਂ ਬਹੁਤ ਸਾਰੀਆਂ ਪਰੇਸ਼ਾਨੀਆਂ ਤੁਹਾਨੂੰ ਚਲਣੀਆਂ ਪੈ ਸਕਦੀਆਂ ਨੇ ਤਾਂ ਜੇਕਰ ਤੁਸੀਂ ਹਜੇ ਵੀ ਆਪਣਾ ਪੈਨ ਕਾਰਡ ਅਧਾਰ ਕਾਰਡ ਨਾਲ ਲਿੰਕ ਨਹੀਂ ਕੀਤਾ ਤਾਂ ਹੁਣੇ ਜਾਓ ਅਧਾਰ ਕਾਰਡ ਨਾਲ ਲਿੰਕ ਕਰੋ ਬੇਸ਼ੱਕ ਤੁਸੀਂ ਘਰ ਬੈਠੇ ਔਨਲਾਈਨ ਵੀ ਕਰ ਸਕਦੇ ਹੋ ਜੇ ਕਿਤੇ ਕਾਫੇ ਜਾਂ ਫਿਰ ਸੇਵਾ ਕੇਂਦਰ ਚਾਕੇ ਕਰੋਨਾ ਉਹ ਵੀ ਤੁਸੀਂ ਕਰਵਾ ਸਕਦੇ ਹੋ ਇਸ ਲਈ ਜ਼ਰੂਰੀ ਇਹ ਹੈ ਕਿ ਉਹ ਵਿਖਤੀਆਂ ਸਮੱਸਿਆਵਾਂ ਤੋਂ ਬਚਣ ਲਈ ਹਰ ਕੋਈ ਆਪਣੇ ਪੈਨ ਨੂੰ ਆਧਾਰ ਦੇ ਨਾਲ ਲਿੰਕ ਕਰ ਰਿਹਾ ਧਿਆਨ ਦੇਣ ਯੋਗ ਹੈ ਕਿ ਪੈਨ ਆਧਾਰ ਲਿੰਕਿੰਗ ਹੁਣ ਮੁਫਤ ਨਹੀਂ ਹੈ ਤੁਹਾਡੇ ਪੈਨ ਅਤੇ ਆਧਾਰ ਨੂੰ ਲਿੰਕ ਕਰਨ ਦੇ ਲਈ 1000 ਰੁਪਏ ਦੀ ਫੀਸ ਦੇਣੀ ਪਵੇਗੀ ਜੇਕਰ ਤੁਹਾਡਾ ਪੈਨ ਅਯੋਗ ਹੋ ਜਾਂਦਾ ਹੈ ਤਾਂ ਇਸ ਨੂੰ ਦੁਬਾਰਾ ਜੋ ਕਿ ਰਿਐਕਟਿਵ ਕਰਨ ਦੇ ਵਿੱਚ 130 ਦਿਨ ਲੱਗ ਸਕਦੇ ਨੇ ਤਾਂ ਬੇਹਜ਼ੂਰੀ ਅਪਡੇਟ ਹੈ ਕਿ ਜੇਕਰ ਤੁਸੀਂ ਅਧਾਰ ਕਾਰਡ ਨਾਲ ਲਿੰਕ ਨਹੀਂ ਕਰਵਾਇਆ ਤਾਂ ਹੁਣੇ ਜਾ ਕੇ ਤੁਸੀਂ ਅਧਾਰ ਕਾਰਡ ਦੇ ਨਾਲ ਲਿੰਕ ਕਰਵਾ ਲਓ ਹਾਲਾਂਕਿ ਇਹ ਖਬਰ ਇਹ ਅਪਡੇਟ ਤੁਹਾਨੂੰ ਬਹੁਤ ਸਮੇਂ ਤੋਂ ਪਹਿਲਾਂ ਦਿੱਤੀ ਜਾ ਰਹੀ ਹੈ ਪਰ ਹਜੇ ਵੀ ਬਹੁਤ ਸਾਰੇ ਅਜਿਹੀ ਲੋਕ ਨੇ ਜੋ ਕਿ ਆਪਣੇ ਪੈਨ ਕਾਰਡ ਨੂੰ ਅ ਤੇ ਅਕੜਾ ਲਿੰਕ ਕਰਨ ਦੇ ਲਈ ਗੁਰੇਸ਼ ਕਰ ਰਹੇ ਨੇ ਉਸ ਨੂੰ ਹਲਕੇ ਦੇ ਵਿੱਚ ਲੈ ਰਹੇ ਨੇ ਪਰ 1 ਜਨਵਰੀ ਤੋਂ ਇਹ ਨਿਯਮ ਜਿਹੜੇ ਕਿ ਬਦਲ ਜਾਣਗੇ ਜਿਹੜੀਆਂ ਤੁਹਾਨੂੰ ਸਹੂਿਦਾਵਾਂ ਮਿਲ ਰਿਆ ਨੇ ਪੈਨ ਕਾਰਡ ਦੇ ਥਰੂ ਉਹ ਤੁਹਾਨੂੰ ਮਿਲਨੀयां ਬੰਦ ਹੋ ਸਕਦੀਆਂ ਨੇ